ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਟਾਈਮ ਬੈਠਾ ਹੈਗਾ ਮੁੰਬਈ। ਮੁੰਬਈ ਦਾ ਇਲਾਕਾ ਹੈ colaba ਤੇ ਅੱਜ ਤਰੀਕ ਹੈ 25 ਅਕਤੂਬਰ 2025 ਤੇ ਮੈਂ ਬੰਬੇ ਤੋਂ ਸ਼ੁਰੂ ਕਰ ਰਿਹਾ maharashter ਦਾ ਟੂਰ। ਸਭ ਤੋਂ ਪਹਿਲਾਂ ਆਪਾਂ ਬੰਬੇ ਸ਼ਹਿਰ ਘੁੰਮਾਂਗੇ ਤੇ ਫਿਰ ਇੱਥੋਂ ਅਗਲੇ ਸਫ਼ਰ 'ਤੇ ਨਿਕਲਾਂਗੇ। ਵੈਸੇ ਤਾਂ ਇਹ ਸਫ਼ਰ ਮੇਰਾ ਮੋਟਰਸਾਈਕਲ 'ਤੇ ਆ, ਪਰ ਮੋਟਰਸਾਈਕਲ ਦੇ ਵਿੱਚ ਕੁਝ ਸਮੱਸਿਆ ਆ ਗਈ ਸੀ, ਉਹ ਇੱਥੇ ਏਜੰਸੀ ਲਾਇਆ ਹੋਇਆ ਤੇ ਅੱਜ ਆਪਾਂ ਇੱਥੋਂ ਦੀ ਲੋਕਲ ਬੱਸ 'ਤੇ ਘੁੰਮਦੇ ਹਾਂ। 350 ਰੁਪਏ ਉਹਦੀ ਟਿਕਟ ਆ ਤੇ ਉਹ ਇੱਕ ਦਿਨ ਘੁਮਾਉਂਦੀ ਹੈ, ਮਤਲਬ 12-13 ਥਾਵਾਂ ਦਿਖਾਉਂਦੀ ਹੈ ਮੁੰਬਈ ਦੀਆਂ। ਸੋ ਅੱਜ ਆਪਾਂ ਉਹਨਾਂ ਦੇ ਟਾਈਮ ਪਾਸ ਕਰਾਂਗੇ ਤੇ ਫਿਰ ਆਪਾਂ ਅਗਲੇ ਦਿਨਾਂ ਦੇ ਵਿੱਚ ਮੋਟਰਸਾਈਕਲ ਤੋਂ ਘੁੰਮਾਂਗੇ। ਮੇਰੇ ਪਿਛਲੇ ਪਾਸੇ ਅਰਬ ਸਾਗਰ ਆ ਤੇ ਮੇਰੇ ਅਗਲੇ ਪਾਸੇ ਹੈਗਾ ਤਾਜ ਹੋਟਲ, ਜਿਹੜਾ ਤੁਹਾਨੂੰ ਦਿਸ ਨਹੀਂ ਰਿਹਾ। ਸੋ ਇੱਥੋਂ ਆਪਾਂ ਇਹ ਪੂਰਾ maharashter ਦਾ ਸਫ਼ਰ ਸ਼ੁਰੂ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਇੱਕ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜੇ ਤੁਹਾਡੇ ਕੋਲ ਸਮਾਂ ਹੁੰਦਾ ਫ੍ਰੀ ਤਾਂ ਬਲੌਗ ਦੇਖਿਆ ਕਰੋ, ਨਹੀਂ ਹੋਰ ਜ਼ਿੰਦਗੀ ਦੇ ਜ਼ਰੂਰੀ ਕੰਮ ਕਰਿਆ ਕਰੋ। ਬਹੁਤ ਸੋਹਣੇ ਪੋਡਕਾਸਟ ਆਉਂਦੇ ਆ YouTube 'ਤੇ, ਬਹੁਤ ਸੋਹਣੀਆਂ ਕਿਤਾਬਾਂ ਨੇ, ਉਹ ਪੜ੍ਹੋ, ਡਾਕੂਮੈਂਟਰੀਆਂ ਦੇਖੋ, ਫਿਲਮਾਂ ਦੇਖੋ। ਜੇ ਤੁਹਾਨੂੰ ਲੱਗਦਾ ਕਿ ਦੇਖਣੇ ਚਾਹੀਦੇ ਆ ਬਲੌਗ ਤਾਂ ਜ਼ਰੂਰ ਦੇਖਿਆ ਕਰੋ। ਮੁੰਬਈ ਬਹੁਤ ਪੁਰਾਣਾ ਸ਼ਹਿਰ ਆ। ਕਿਸੇ ਵੇਲੇ ਵੀ ਇੱਕ ਪਿੰਡ ਸੀ, ਪਿੰਡ ਤੋਂ ਬਣਦਾ ਬਣਦਾ ਹੌਲੀ ਹੌਲੀ ਇਹ ਸ਼ਹਿਰ ਬਣ ਗਿਆ। ਸਮੁੰਦਰ ਦੇ ਕੰਢੇ 'ਤੇ ਵਸਿਆ ਹੋਇਆ ਸ਼ਹਿਰ ਆ, ਪੁਰਾਣੀ ਬੰਦਰਗਾਹ ਇੱਥੇ, ਠੀਕ ਹੈ। ਪਹਿਲਾਂ ਇੱਥੇ ਮੌਰੀਆ ਸਾਮਰਾਜ ਰਿਹਾ, ਫਿਰ ਮੁਗਲ ਰਹੇ, ਉਸ ਤੋਂ ਬਾਅਦ ਫਿਰ ਇੱਥੇ ਪੁਰਤਗਾਲ ਆ ਗਏ, ਪੁਰਤਗਾਲੀ। ਅਤੇ ਪੁਰਤਗਾਲੀਆਂ ਨੇ ਆਪਣੀ ਕੁੜੀ ਦਾ ਰਿਸ਼ਤਾ ਬ੍ਰਿਟਿਸ਼ ਰਾਜੇ ਦੇ ਮੁੰਡੇ ਨੂੰ ਕੀਤਾ ਤਾਂ ਉਹਨਾਂ ਨੇ ਇਹ ਸ਼ਹਿਰ ਬ੍ਰਿਟਿਸ਼ ਨੂੰ ਦਾਜ 'ਚ ਦਿੱਤਾ। ਫਿਰ ਇੱਥੇ ਬ੍ਰਿਟਿਸ਼ ਰਹੇ ਬਹੁਤ ਟਾਈਮ। ਮੁਸਲਮਾਨਾਂ ਦੇ ਸਮੇਂ ਇੱਥੇ ਬਹੁਤ ਮਸਜਿਦਾਂ ਬਣੀਆਂ, ਅੰਗਰੇਜ਼ਾਂ ਦੇ ਸਮੇਂ ਇੱਥੇ ਬਹੁਤ ਵੱਡੇ ਵੱਡੇ ਹੋਟਲ ਬਣੇ, ਇੰਡੀਆ ਗੇਟ ਬਣਾਇਆ ਗਿਆ 1915 ਦੇ ਵਿੱਚ, ਉਹ ਵੀ ਹੁਣ ਇੱਥੋਂ ਦੀ ਮਸ਼ਹੂਰ ਜਗ੍ਹਾ। ਬ੍ਰਿਟਿਸ਼ ਦੇ ਜਿੰਨੇ ਵੀ VIP main guest ਆਉਂਦੇ ਸੀ ਤਾਂ ਉਹ ਇਸੇ ਗੇਟ ਰਾਹੀਂ ਆਉਂਦੇ ਸੀ, ਇੰਡੀਆ ਗੇਟ ਆਪਾਂ ਉਹ ਵੀ ਦੇਖਾਂਗੇ। ਅਤੇ ਹੁਣ ਆਪਾਂ ਇੱਥੋਂ ਕੇਰਾਂ ਇੱਕ ਵਾਰ ਬੱਸ ਦਾ ਨਾਮ ਹੈਗਾ ਮੁੰਬਈ ਦਰਸ਼ਨ, ਉਹਦੇ 'ਤੇ ਚੜ੍ਹਦੇ ਹਾਂ ਅਤੇ ਮੁੰਬਈ ਘੁੰਮਦੇ ਹਾਂ। ਇੱਕ ਦੋ ਦਿਨਾਂ 'ਚ ਚਾਲ ਬਣੂਗੀ ਹੌਲੀ ਹੌਲੀ, ਦੋ ਕੁ ਦਿਨਾਂ 'ਚ ਮੋਟਰਸਾਈਕਲ ਆਪਣੇ ਕੋਲੇ ਆ ਜਾਊਗਾ, ਥਾਵਾਂ ਮਾਰਕ ਕਰ ਲਾਂਗੇ ਆਪਾਂ ਇੱਥੋਂ ਦੀਆਂ ਦੇਖਣ ਵਾਲੀਆਂ, ਸਾਰੀਆਂ ਦੇਖਾਂਗੇ। ਮੈਂ ਇੱਥੋਂ ਦਾ ਧਰਾਵੀ ਦਾ ਇਲਾਕਾ ਵੀ ਦੇਖਣਾ, ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਲੋਕ, ਕਿਰਤੀ ਲੋਕ ਰਹਿੰਦੇ ਆ। ਬਾਈ ਮੈਂ ਕੈਮਰੇ ਦੇ ਅੱਗੋਂ ਦੀ ਲੰਘ ਗਿਆ। ਅਤੇ ਉਸ ਤੋਂ ਬਾਅਦ ਰੈੱਡ ਲਾਈਟ ਏਰੀਆ, ਹੋਰ ਉਹ ਥਾਵਾਂ ਜਿਹੜੀਆਂ ਬਦਨਾਮ ਥਾਵਾਂ ਨੇ, ਜਿੱਥੇ ਆਮ ਲੋਕ ਨਹੀਂ ਜਾਂਦੇ ਗੇ। Taj hotel, India Gate, church, film city ਤਾਂ ਸਾਰੇ ਦੇਖਦੇ ਨੇ, ਪਰ ਮੈਂ ਇਸ ਵਾਰ ਮਨ ਬਣਾ ਕੇ ਆਇਆ ਕਿ ਮੈਂ 12-13 ਦਿਨ ਮੁੰਬਈ 'ਚ ਰਹਿਣਾ। ਚੰਗੀਆਂ ਮਾੜੀਆਂ, ਇੱਜ਼ਤਦਾਰ, ਬਦਨਾਮ ਸਾਰੀਆਂ ਥਾਵਾਂ ਵੇਖਾਂਗੇ ਮੁੰਬਈ ਦੀਆਂ ਆਪਾਂ। ਸੋ ਹੁਣ ਆਪਾਂ ਚੜ੍ਹਦੇ ਹਾਂ ਬੱਸ 'ਤੇ ਅਤੇ ਮੁੰਬਈ ਦਰਸ਼ਨ ਕਰਦੇ ਹਾਂ। ਸਾਹਮਣੇ ਆ ਬੱਸ ਸਟੈਂਡ, GPO bus stand, ਇੱਥੋਂ ਬੱਸ ਚੱਲਦੀ ਆ। ਉਸ ਤੋਂ ਬਾਅਦ ਫਿਰ 9:55 ਤੇ ਚੱਲੂਗੀ ਗੇਟਵੇ ਆਫ ਇੰਡੀਆ ਤੋਂ। ਜੇ ਆਪਾਂ ਨੂੰ ਇੱਥੋਂ ਬੱਸ ਮਿਲ ਗਈ ਤਾਂ ਇੱਥੋਂ ਚੜ੍ਹਦੇ ਹਾਂ, ਨਹੀਂ ਫਿਰ ਆਪਾਂ ਗੇਟਵੇ ਆਫ ਇੰਡੀਆ ਜਾਵਾਂਗੇ। ਆ ਬੱਸਾਂ ਆਉਣੀਆਂ ਸ਼ੁਰੂ ਹੋ ਗਈਆਂ। ਮੁੰਬਈ ਦਰਸ਼ਨ।
ਏਸੀ ਬੱਸ ਦੀ ਟਿਕਟ ਹੈਗੀ 350 ਰੁਪਈਆ ਤੇ ਨਾਨ ਏਸੀ ਦੀ ਹੈਗੀ ਹੈ 300 ਰੁਪਈਆ। ਛਤਰਪਤੀ ਸ਼ਿਵਾਜੀ ਮਹਾਰਾਜ, ਸਾਹਮਣੇ ਉਹਦੀ ਇਮਾਰਤ ਆ। ਆਹ ਸਾਰਾ ਰੇਲਵੇ ਸਟੇਸ਼ਨ ਹੀ ਆ, ਛਤਰਪਤੀ ਸ਼ਿਵਾਜੀ ਮਹਾਰਾਜ ਟਰਮੀਨਲ। ਹੁਣ ਆਪਾਂ ਇੱਥੇ ਟਿਕਟ ਦਿਖਾਉਣੇ ਆ ਤੇ ਕਿਸੇ ਬੱਸ 'ਚ ਬੈਠਦੇ ਆ।
समझ में आया नहीं बात? लौड़ा कौन से एंगल से तुम मंडप का है?
ਛਤਰਪਤੀ ਸ਼ਿਵਾਜੀ ਮਹਾਰਾਜ, ਇਹ ਮਿਊਜ਼ੀਅਮ ਆ। ਇੱਥੋਂ ਆਪਾਂ ਇਹਦੀ ਟਿਕਟ ਲੈਂਦੇ ਆ ਤੇ ਅੰਦਰ ਦੇਖਣ ਲਈ ਜਾਂਦੇ ਆ। ਇਹ ਦੂਜਾ ਪੁਆਇੰਟ ਆ ਬੱਸ ਦਾ। ਅਸਲ 'ਚ ਮੈਂ ਹੋ ਗਿਆ ਥੋੜ੍ਹਾ ਜਿਹਾ ਘੁੰਮਣ ਘੇਰੀ 'ਚ ਪੈ ਗਿਆ, ਮੈਂ ਚਲਾ ਗਿਆ ਗੇਟਵੇ ਆਫ ਇੰਡੀਆ ਤੇ ਬੱਸ ਚੱਲਦੀ ਸੀ ਥੋੜ੍ਹਾ ਜਿਹਾ ਇੱਥੋਂ ਪਾਸੇ ਤੋਂ। ਸੋ ਪਹਿਲਾ ਪੁਆਇੰਟ ਇਹ ਦੇਖ ਆਏ ਆ ਗੇਟਵੇ ਆਫ ਇੰਡੀਆ, ਦੂਜਾ ਪੁਆਇੰਟ ਬੱਸ ਦਾ ਇਹ ਵਾਲਾ। ਇਹ ਮੈਂ ਪਹਿਲਾਂ ਦੇਖਿਆ ਹੋਇਆ ਦੋ ਵਾਰੀ ਮਿਊਜ਼ੀਅਮ, ਪਰ ਤੇ ਆਪਾਂ ਤੀਜੀ ਵਾਰੀ ਫੇਰ ਚੱਲਦੇ ਆ। ਛਤਰਪਤੀ ਸ਼ਿਵਾਜੀ ਮਹਾਰਾਜ ਵਸਤੂ ਸੰਗਰਾਲਿਆ ਮਿਊਜ਼ੀਅਮ ਆ ਤੇ ਇਹਦੀ ਟਿਕਟ ਹੈਗੀ ਉਹ 200 ਰੁਪਈਆ। ਬੁੱਧ ਮਹਾਰਾਜ ਜੀ ਆਰਾਮ ਕਰ ਰਹੇ ਆ ਪਾਰਕ ਦੇ ਵਿੱਚ। Work in progress. ਇੱਥੇ ਸਾਰੀਆਂ ਪੁਰਾਣੀਆਂ ਮੂਰਤੀਆਂ ਰੱਖੀਆਂ ਹੋਈਆਂ। ਆਹ ਮੂਰਤੀ ਤੇ ਲਿਖਿਆ ਹੋਇਆ ਗੁਜਰਾਤ। ਇਹ 11ਵੀਂ ਸਦੀ ਦੀ ਮੂਰਤੀ ਆ। 12ਵੀਂ ਤੇ 13ਵੀਂ ਸਦੀ ਦੀਆਂ ਮੂਰਤੀਆਂ। ਨੈਚੁਰਲ ਹਿਸਟਰੀ ਸੈਕਸ਼ਨ, ਇਹਦੇ 'ਚ ਸਾਰੇ ਇਹ ਜਾਨਵਰ ਤੇ ਪੰਛੀ ਨੇ। ਮਿਊਜ਼ੀਅਮ ਜਿਹੜਾ ਹੁੰਦਾ, ਇਹ ਬਹੁਤ ਬਰੀਕੀ ਨਾਲ ਤੇ ਸਹਿਜ ਨਾਲ ਦੇਖਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ। ਥੋੜ੍ਹਾ ਜਿਹਾ ਅਕਾਊ ਵੀ ਹੁੰਦੀਆਂ ਨੇ, ਜਿਵੇਂ ਆਪਣਾ ਹਿਸਟਰੀ, ਇਤਿਹਾਸ ਬੰਦੇ ਨੂੰ ਅਕਾ ਦਿੰਦਾ, ਉਵੇਂ ਮਿਊਜ਼ੀਅਮ ਵੀ ਅਕਾ ਦਿੰਦੇ ਆ। ਪਰ ਇਹ ਦੇਖਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਬਹੁਤ ਕੰਮ ਦੀਆਂ ਚੀਜ਼ਾਂ ਨੇ। ਬਹੁਤ ਵੱਡੀ ਮੂਰਤੀ ਬਣਾਈ ਹੋਈ ਹੈ ਗੈਂਡੇ ਦੀ, ਐਂ ਲੱਗਦਾ ਜਿਵੇਂ ਅਸਲੀ ਹੁੰਦਾ, ਓਨਾ ਹੀ ਸਾਈਜ਼ ਆ, ਬਿਲਕੁਲ ਜਮਾਂ ਹੀ ਉਵੇਂ ਦਾ ਬਣਿਆ ਹੋਇਆ। ਭਾਰਤੀ ਗੈਂਡਾ।
ਬੱਤਖਾਂ ਨੇ, ਇਹਦਾ ਨਾਮ ਕੀ ਲਿਖਿਆ ਇੱਥੇ ਇਹਨਾਂ ਨੇ? ਮੀਠਾ ਰੋਜ਼ ਬੜਾ ਹੰਸਾਵਰ ਹੈ। ਇਹ ਮਿਊਜ਼ੀਅਮ, ਪਰ ਹਰੇਕ ਚੀਜ਼ ਐਵੇਂ ਲੱਗਦੀ ਜਿਵੇਂ ਅਸਲ 'ਚ ਬਣੀ ਹੁੰਦੀ ਹੈ, ਸੱਚੀ ਮੁੱਚੀ ਦੀ ਚੀਜ਼ ਲੱਗਦੀ ਹੈ। ਲੈ। ਇਹ ਨੇ ਜੀ ਗਿਰਝਾਂ। ਇਹ ਪਹਾੜੀ ਭੇਡਾਂ ਤੇ ਬੱਕਰੀਆਂ। ਭਾਲੂ, ਤਿੰਨ ਕਿਸਮਾਂ ਨੇ ਅਲੱਗ-ਅਲੱਗ ਇਹਦੀਆਂ। ਰਿੱਛ, ਇਹਦਾ ਕੀ ਨਾਂ? ਇਹ ਹੈਗਾ ਲਾਲ ਰਿੱਛ ਤੇ ਇਹ ਹੋਰ ਨਸਲ ਹੈ ਜੀ। ਤਿੰਨ ਕਿਸਮਾਂ ਨੇ ਭਾਲੂਆਂ ਦੀਆਂ ਅਲੱਗ-ਅਲੱਗ। ਰੈੱਡ ਪਾਂਡਾ, ਇਹ ਉਹ ਪਾਂਡਾ ਜਿਹੜਾ ਜਵਾਕ ਜਿਹੇ ਬੜੇ ਖੇਡਦੇ ਆ ਇਹਦੇ ਨਾਲ, ਖਿਡੌਣੇ ਬਹੁਤ ਵਿਕਦੇ ਆ ਇਹਦੇ ਪਾਂਡਿਆਂ ਦੇ, ਪਰ ਇਹ ਲਾਲ, ਉਹ ਚਿੱਟਾ ਹੁੰਦਾ। ਗੈਂਡਾ ਪਾਣੀ ਪੀ ਰਿਹਾ ਤੇ ਇਹਦੇ ਉੱਤੇ ਬੈਠਾ ਬਗਲਾ ਤੇ ਬਗਲੇ ਨੇ ਬਿੱਠ ਕੀਤੀ ਹੋਈ ਆ। ਆਹ ਫੋਟੋ ਫੇਸਬੁੱਕ ਤੇ ਬਹੁਤ ਵਾਇਰਲ ਹੁੰਦੀ ਆ। ਥੱਲੇ ਲਿਖਿਆ ਹੁੰਦਾ ਵੀ ਕਿਸੇ ਨੂੰ ਆਪਦੇ ਸਿਰ ਨਾ ਚੜ੍ਹਨ ਦਿਓ, ਨਹੀਂ ਤਾਂ ਫਿਰ ਅਗਲਾ ਸਿਰ 'ਚ ਬਿੱਠਾਂ ਕਰਦਾ। ਇਹ ਸੱਚੀ ਗੱਲ ਆ। ਨਾਲੇ ਉਹਦੀ ਢੂਹੀ ਤੇ ਬੈਠਾ, ਨਾਲੇ ਉਹ ਤੇ ਬਿੱਠਾਂ ਕਰੀ ਜਾਂਦਾ। ਇਹ ਹੈਗਾ ਕਸ਼ਮੀਰੀ ਹਿਰਨ। ਇਹਦੇ ਬਾਰੇ ਥੱਲੇ ਪਲੇਟਾਂ ਲੱਗੀਆਂ ਹੋਈਆਂ, ਉੱਥੇ ਇਹਨਾਂ ਬਾਰੇ ਸਾਰੀ ਜਾਣਕਾਰੀ ਲਿਖੀ ਹੋਈ ਹੈ। ਬਹੁਤ ਵੱਡਾ ਮਿਊਜ਼ੀਅਮ ਹੈ ਇਹ ਤੇ ਵੱਡੇ ਵੱਡੇ ਇਹ 'ਚ ਹਾਲ ਬਣੇ ਹੋਏ ਆ। ਸ਼੍ਰੇਣੀਆਂ ਬਣੀਆਂ ਹੋਈਆਂ ਨੇ ਅੱਡ ਅਲੱਗ ਅਲੱਗ, ਕਿਤੇ ਪੰਛੀ ਨੇ, ਕਿਤੇ ਪਸ਼ੂ ਆ, ਕਿਤੇ ਪੱਥਰ ਨੇ, ਕਿਸੇ ਪਾਸੇ ਮੂਰਤੀਆਂ ਨੇ। ਜਿਹੜਾ ਇਹ ਵਾਲਾ ਕਾਲਮ ਆ, ਇਹਦੇ 'ਚ ਸਾਰੇ ਜੀਵ ਜੰਤੂ ਨੇ। Natural history section.
ਅੱਜ ਇੱਕ ਵਾਰੀ ਨਾ ਮੈਂ ਪੋਲਾ ਪੋਲਾ ਜਿਹਾ ਗੇੜਾ ਕੱਢਦਾ ਬੱਸ ਤੇ, ਕਿਉਂਕਿ ਮੋਟਰਸਾਈਕਲ ਹੈ ਨਹੀਂ ਮੇਰੇ ਕੋਲ, ਉਹਦੀ ਸਰਵਿਸ ਕਰਵਾਉਣ ਲਾਇਆ ਹੋਇਆ ਸਟੇਸ਼ਨ। ਕੱਲ੍ਹ ਨੂੰ ਦੁਬਾਰੇ ਆਪਾਂ ਸਾਰਾ ਕੁਝ ਪੂਰਾ ਰੀਜਨਲ ਘੁੰਮਣਾ। ਇਹ ਪੁਰਾਣੇ ਸ਼ਿਲਾ ਲੇਖ ਲੱਭੇ ਇਹਨਾਂ ਨੂੰ, ਇੰਡੋ ਤੇ ਪੁਰਤਗਾਲੀ। ਇਹ ਕਿਸ਼ਤੀ ਆ, ਉਸ ਸਮੇਂ ਦੀ ਫੌਜ ਕੋਲੇ ਹੁੰਦੀ ਸੀ। ਜਿਵੇਂ ਹੁਣ ਆਪਣੇ ਜੰਗੀ ਬੇੜੇ ਨੇ, ਇਹ ਆਪਣੇ ਸਮੇਂ ਦਾ ਜੰਗੀ ਬੇੜਾ। ਇਹਦੇ ਵਿੱਚ ਕਈ ਨਿੱਕੀਆਂ ਕਿਸ਼ਤੀਆਂ ਰੱਖੀਆਂ ਹੋਈਆਂ ਨੇ। ਇੱਥੇ ਲਿਖਿਆ ਹੋਇਆ ਹੈ। ਕੰਧ ਤੇ ਜਿਹੜੀ ਇਹ ਪੂਰੀ ਪੇਂਟਿੰਗ ਬਣੀ ਹੋਈ ਆ, ਇਹ maharashter mumbai ਦੇ ਪੂਰੇ ਕਲਚਰ ਨੂੰ ਰੀਪ੍ਰਜੈਂਟ ਕਰਦੀ ਆ। ਇੱਧਰ ਰਿਹਾਇਸ਼ ਆ, ਕ੍ਰਿਕਟ, ਸਮੁੰਦਰ, ਉਹ ਸਾਹਮਣੇ ਮੱਛੀਆਂ, ਬੱਸਾਂ, ਇਹ ਇਹਨਾਂ ਦਾ ਪਹਿਰਾਵਾ ਲੋਕਲ। ਸਮੁੰਦਰ ਦੇ ਕੰਢੇ ਤੇ ਜਿੰਨੇ ਵੀ ਸਟੇਟ ਵਸੇ ਹੋਏ ਨੇ, ਜੇ ਉਹਨਾਂ 'ਚੋਂ ਮੱਛੀ ਕੱਢ ਦਈਏ, ਪਿੱਛੇ ਕੁਛ ਨਹੀਂ ਬਚਦਾ। ਇੱਥੇ ਸਾਰੀਆਂ ਪੁਰਾਣੀਆਂ ਪੇਂਟਿੰਗ ਬਣੀਆਂ ਹੋਈਆਂ ਨੇ। ਪੇਂਟਿੰਗਾਂ ਦੇ ਵਿੱਚ ਵੀ ਇਹਨਾਂ ਨੇ ਆਪੋ ਆਪਣੇ ਕਲਚਰ ਨੂੰ ਰੀਪ੍ਰਜੈਂਟ ਕੀਤਾ ਹੋਇਆ। ਮਿਊਜ਼ੀਅਮ ਦੇ ਵਿੱਚ ਆਪਾਂ ਉੱਚੀ ਨਹੀਂ ਬੋਲ ਸਕਦੇ, ਤਾਂ ਕਰਕੇ ਚੁੱਪ ਹੀ ਆ। ਇਹ ਡਾਰਵਿਨ ਵਾਲੀ ਥਿਊਰੀ ਆ, ਪਰ ਉਦੋਂ ਬਾਅਦ ਹੋਰ ਨਵੇਂ ਨਵੇਂ ਵਿਚਾਰ ਆ ਗਏ। ਬਹੁਤ ਲੋਕਾਂ ਨੇ ਥਿਊਰੀ ਦੀ ਆਲੋਚਨਾ ਕੀਤੀ ਆ ਕਿ ਬੰਦਾ ਬਾਂਦਰ ਤੋਂ ਬਣਿਆ। The road to homo sapiens. Homo sapiens ਆਪਣੀ ਨਸਲ ਆ, ਜਿਹੜੇ ਆਪਾਂ ਬੰਦੇ ਆ। ਆਪਣੇ ਨਾਲ ਦੀਆਂ ਪ੍ਰਜਾਤੀਆਂ ਹੋਰ ਵੀ ਬਹੁਤ ਸੀਗੀਆਂ, ਉਹ ਖਤਮ ਹੋ ਗਈਆਂ। ਜਿਵੇਂ ਕੁੱਤੇ ਨਾਲ ਦੀਆਂ ਬਹੁਤ ਪ੍ਰਜਾਤੀਆਂ ਨੇ, ਮੱਝਾਂ ਦੀਆਂ ਕਿੰਨੀਆਂ ਨਸਲਾਂ ਨੇ, ਕੁੱਤਿਆਂ ਦੀਆਂ ਕਿੰਨੀਆਂ ਨਸਲਾਂ ਨੇ, ਬੰਦਿਆਂ ਦੀਆਂ ਨਸਲਾਂ ਵੀ ਸੀਗੀਆਂ ਹੋਰ। ਜਿਹੜੀ ਆਪਣੀ ਨਸਲ ਆ, ਉਹਨੂੰ ਆਪਾਂ ਹੋਮੋ ਸੇਪੀਅਨਸ ਬੋਲਦੇ ਹਾਂ। ਮਿਊਜ਼ੀਅਮ ਤਾਂ ਆਪਾਂ ਦੇਖਾਂਗੇ ਕੱਲ੍ਹ ਨੂੰ ਨਾਲ ਗਾਈਡ ਲੈ ਕੇ। ਅੱਜ ਤਾਂ ਮੈਂ ਏਸੀ ਦਾ ਮਾਰੀ ਆ ਗਿਆ, ਗਰਮੀ ਬਹੁਤ ਹੈ ਇੱਥੇ। ਸਾਰਾ ਮਿਊਜ਼ੀਅਮ ਏਸੀ ਆ, ਘੰਟਾ ਹੁਣ ਏਸੀ 'ਚ ਰਵਾਂਗੇ ਵਧੀਆ।
ਬ੍ਰਿਟੇਨ, ਗੋਰੇ ਲੋਕ, विदेश से आने जाने वालों की स्कैनिंग, सभी का ਮੈਡੀਕਲ ਚੈੱਕਅਪ, ਲੈਬੋਰਟਰੀ। ਜਿਹੜਾ ਇਹ ਵਾਲਾ ਜ਼ੋਨ ਹੈ, ਇਹਦੇ 'ਚ ਸਾਰੇ ਪੁਰਾਣੇ ਸਿੱਕੇ ਆ, ਪੁਰਾਣੇ ਸਿੱਕੇ ਤੇ ਗਹਿਣੇ, ਮਨੀ ਗੈਲਰੀ। ਇਹ ਸਿੱਕੇ ਬਣਾਉਣ ਵਾਲੀ ਡਾਈ ਆ। ਇਹੋ ਜਿਹੀਆਂ ਡਾਈਆਂ ਸੁਨਿਆਰਿਆਂ ਕੋਲੇ ਵੀ ਹੁੰਦੀਆਂ ਨੇ, ਜਿਹਦੇ ਨਾਲ ਉਹ ਸਿਉਣਾ ਘੜਦੇ ਆ। ਗਰਾਊਂਡ ਫਲੋਰ ਤੋਂ ਆਏ ਸੀ ਆਪਾਂ ਫਸਟ ਫਲੋਰ ਤੇ, ਤੇ ਹੁਣ ਆਪਾਂ ਚੱਲੇ ਹਾਂ ਸੈਕੰਡ ਫਲੋਰ ਤੇ। ਇਹ ਥੱਲੜਾ ਫਸਟ ਫਲੋਰ ਆ। ਜਿਹੜੀਆਂ ਸਾਰੀਆਂ ਇਹ ਪੇਂਟਿੰਗਾਂ ਨੇ, ਇਹ ਗ੍ਰੀਕ ਮਿਥੋਲੋਜੀ ਦੀਆਂ ਪੇਂਟਿੰਗਾਂ ਨੇ, ਉਹਨਾਂ ਨੂੰ ਰਿਪਰੈਜ਼ੈਂਟ ਕਰਦੀਆਂ ਨੇ। ਇਹਨਾਂ ਬਾਰੇ ਲਿਖਿਆ ਵੀ ਹੋਊਗਾ ਕਿਤੇ ਨਾ ਕਿਤੇ ਕੁਛ। ਹਾਂ, ਦਾ ਵੈਲਦਰ। ਹਾਂ, ਇਹ ਪੇਂਟਿੰਗ ਬਾਰੇ ਲਿਖਿਆ ਹੋਇਆ। ਜਿਹੜੀਆਂ ਸਾਰੀਆਂ ਪੇਂਟਿੰਗਾਂ ਹੁੰਦੀਆਂ ਨਾ ਨੰਗੇ ਜਿਹੇ ਲੋਕਾਂ ਦੀਆਂ, ਇਹ ਲਗਭਗ ਗ੍ਰੀਕ ਨਾਲ ਹੀ ਰਿਲੇਟ ਹੁੰਦੀਆਂ ਨੇ। ਇੱਥੇ ਕਿਤੇ ਨਾ ਕਿਤੇ ਇਹਦੇ ਬਾਰੇ ਲਿਖਿਆ ਵੀ ਹੋਣਾ। ਆ ਰਿਹਾ। ਸਾਰੇ ਹਾਲ ਦੇ ਵਿੱਚ ਇਹਨਾਂ ਦੀਆਂ ਪੇਂਟਿੰਗ ਲੱਗੀਆਂ ਹੋਈਆਂ। ਜਿਵੇਂ ਆਪਣੇ ਬਹੁਤ ਕਹਾਣੀਆਂ ਨੇ ਜਿਨ੍ਹਾਂ ਦਾ ਲਿਖਤੀ ਇਤਿਹਾਸ ਨਹੀਂ ਹੈਗਾ, ਜਿਹਨੂੰ ਆਪਾਂ ਮਿੱਥ ਕਹਿ ਦਿੰਦੇ ਹਾਂ, ਤਾਂ ਉਸੇ ਤਰ੍ਹਾਂ ਗ੍ਰੀਕ 'ਚ, ਰੋਮਨ 'ਚ, ਉੱਧਰ ਵੀ ਇਹੋ ਜਿਹੀਆਂ ਬਹੁਤ ਕਹਾਣੀਆਂ ਨੇ। ਜਿਹੜੀਆਂ ਪੇਂਟਿੰਗ ਨੇ ਸਾਰੀਆਂ ਉਹਨਾਂ ਕਹਾਣੀਆਂ ਨੂੰ ਰਿਪਰੈਜ਼ੈਂਟ ਕਰਦੀਆਂ ਇਹ। ਥੱਲੇ ਇਹਨਾਂ ਦੇ ਬਾਰੇ ਇੱਥੇ ਡਿਟੇਲ 'ਚ ਲਿਖਿਆ ਹੋਇਆ, ਪਰ ਇਹੋ ਜਿਹੀਆਂ ਚੀਜ਼ਾਂ ਖੁੱਲ੍ਹਾ ਸਮਾਂ ਮੰਗਦੀਆਂ ਨੇ। ਮਤਲਬ ਜੇ ਆਪਾਂ ਆਹ ਆਰਟ ਗੈਲਰੀ ਵੇਖਣੀ ਹੋਵੇ ਨਾ ਪੂਰੀ ਰੀਝ ਨਾਲ, ਤਾਂ ਇੱਕ ਪੂਰਾ ਦਿਨ ਚਾਹੀਦਾ। ਇਹ ਬੁੱਤ ਬਣਿਆ ਹੋਇਆ ਰਤਨ ਟਾਟਾ ਜੀ ਦਾ, ਸਰ ਰਤਨ ਟਾਟਾ। ਸਰ ਦੀ ਇੱਕ ਸਪੈਸ਼ਲ ਉਪਾਧੀ ਹੁੰਦੀ ਸੀ। ਆਹ ਲਿਖਿਆ ਹੋਇਆ ਸਰ ਰਤਨ ਟਾਟਾ। ਥੱਲੇ ਇੱਥੇ ਮਿਸਤਰੀ ਲੱਗੇ ਹੋਏ ਆ, ਰਿਪੇਅਰ ਕਰੀ ਜਾਂਦੇ ਆ। ਨਹੀਂ, ਪਹਿਲਾਂ ਇੱਥੇ ਇੱਕ ਬਹੁਤ ਵੱਡੀ ਮੂਰਤੀ ਰੱਖੀ ਹੁੰਦੀ ਸੀ ਵਿਚਾਲੇ ਇਹਨਾਂ ਦੇ। ਮਿਊਜ਼ੀਅਮ ਆਪਾਂ ਅੱਧਾ ਕੁ ਦੇਖ ਲਿਆ, ਹੁਣ ਆਪਾਂ ਇੱਥੋਂ ਵਾਪਸ ਚੱਲਦੇ ਆਂ ਆਪਣੀ ਬੱਸ ਕੰਨੀ।
ਆਹ ਵਾਲੀ ਬੱਸ ਆ ਆਪਣੀ ਬਈ, 5765 ਨੰਬਰ। ਛਤਰਪਤੀ ਸ਼ਿਵਾਜੀ ਰਾਮ ਮਿਊਜ਼ੀਅਮ ਸੰਗਰਾਲਿਆ, ਵਸਤੂ ਸੰਗਰਾਲਿਆ ਜੀ। ਬੱਸ 'ਚ ਬਹਿ ਗਏ ਆਪਾਂ, ਜਮਾਂ ਸਿਰ ਤੇ ਏਸੀ ਲੱਗੇ ਹੋਏ ਆ। ਬਚ ਗਏ ਓਏ, ਬਹੁਤ ਗਰਮੀ ਆ। ਬੱਸ ਵਾਲਾ ਮੈਨੂੰ ਕਹਿੰਦਾ ਉਹ ਮਗਰ ਜਾ ਕੇ ਝੁੰਡ 'ਚ ਬਹਿ ਜਾ। ਐਂ ਕਰਦੇ ਆ ਮੇਰੇ ਨਾਲ ਯਾਰ, ਕੀ ਕਰੀਏ। ਹੁਣ ਆਪਾਂ ਨੂੰ ਇਹ ਅੱਧੀਆਂ ਕੁ ਥਾਵਾਂ ਤੇ ਇਹ ਰੋਕ ਕੇ ਦਿਖਾਉਣਗੇ, ਜਿੱਥੇ ਅੱਧਾ ਅੱਧਾ ਪੌਣਾ ਘੰਟਾ ਘੰਟਾ ਲਵਾਉਣਗੇ। ਤੇ ਬਹੁਤ ਥਾਵਾਂ ਨੇ ਜਿਹੜੀਆਂ ਤੁਹਾਨੂੰ ਦੂਰੋਂ ਦੱਸ ਦਿਆ ਕਰਨਗੇ ਕਿ ਉਹ ਸਾਹਮਣੇ ਆ ਹਾਈ ਕੋਰਟ ਆ, ਉਹ ਕਚਹਿਰੀ ਆ ਬੰਬੇ ਦੀ। ਤੇ ਮੇਰੀ ਰੀਝ ਸੀਗੀ ਵੀ ਇਹ ਬੱਸ 'ਚ ਸਫ਼ਰ ਤਾਂ ਕਰੀਏ, ਇਹ 20-25 ਥਾਵਾਂ ਦਿਖਾਉਣਗੇ ਮੁੰਬਈ ਦੀਆਂ। ਜੇ ਹੈ ਮੁੰਬਈ ਮੇਰੀ ਜਾਨ, ਮਰਾਠਿਆਂ ਦੀ ਭੂਮੀ ਹੈ ਬਾਈ ਇਹ। SBI bank ਦਾ ਹੈੱਡਕੁਆਟਰ ਆ ਤੇ ਉਹ ਸਾਹਮਣੇ ਦਿਸੀ ਜਾਂਦੀ ਹੈ ਬਿਲਡਿੰਗ ਵਿਧਾਨ ਸਭਾ ਦੀ। ਟਰਾਈਡੈਂਟ ਯੂਨੀਅਨ ਬੈਂਕ ਦਾ ਸਾਹਮਣੇ ਹੈੱਡਕੁਆਟਰ ਆ। ਪਹੁੰਚ ਗਏ ਆਪਾਂ ਜੀ ਮੈਰਾਈਨ ਡਰਾਈਵ ਤੇ, ਸਮੁੰਦਰ ਦੇ ਕੰਢੇ। ਮੈਰੀਨ ਡਰਾਈਵ, ਸਮੁੰਦਰ ਦੇ ਕਿਨਾਰੇ ਤੇ ਤੁਰਨ ਵਾਸਤੇ, ਸੈਰ ਕਰਨ ਵਾਸਤੇ ਰਾਹ ਜਿਹਾ ਬਣਿਆ ਹੁੰਦਾ। ਇਹ ਇਹਨਾਂ ਦੀ ਮੈਰੀਨ ਡਰਾਈਵ। ਮੈਰੀਨ ਡਰਾਈਵ ਤੇ ਇਹ ਸਮੁੰਦਰ, ਜਿੱਥੇ ਆ ਕੇ ਧਰਤੀ ਦਾ ਇੱਕ ਸਿਰਾ ਮੁੱਕ ਜਾਂਦਾ, ਇਦੋਂ ਗਾਂਹ ਪਾਣੀ ਸ਼ੁਰੂ ਹੋ ਜਾਂਦਾ। ਉਹ ਸਾਹਮਣੇ ਜਿਹੜੀ ਦਿਖ ਰਹੀ, ਉਹ ਨਵੀਂ ਮੁੰਬਈ ਆ। ਜੇ ਆਪਾਂ ਇੱਥੋਂ ਜਮਾਂ ਸਿੱਧੇ ਤੁਰ ਪਈਏ ਨਾ, ਤੇ ਆਪਾਂ ਪਹੁੰਚ ਜਾਵਾਂਗੇ ਓਮਾਨ। ਅਰਬ ਦੇਸ਼ ਲੱਗਦੇ ਆ ਬਿਲਕੁਲ ਸਾਹਮਣੇ ਇਹਦੇ ਦੂਜੇ ਪਾਸੇ। ਤੇ ਵਿਚਾਲੇ ਬਾਈ ਇਹ ਸਾਰਾ ਪਾਣੀ ਹੀ ਪਾਣੀ ਆ। ਆਹ ਪੱਥਰ ਜਿਹੇ ਪਤਾ ਨਹੀਂ ਕਿਹੜੇ ਸੈਂਚੀ ਨਾਲ ਬਣਾਇਆ ਇਹਨਾਂ ਨੇ। ਕਮਲਾ ਨਹਿਰੂ ਪਾਰਕਿੰਗ, ਇਹਨੂੰ ਕਹਿੰਦੇ ਜੀ ਹੈਂਗਿੰਗ ਗਾਰਡਨ। ਇਹਦੀ ਕੋਈ ਟਿਕਟ ਨਹੀਂ ਗੀ, ਫ੍ਰੀ ਐਂਟਰੀ ਹੈ ਜਮਾਂ। ਘੁੰਮੋ ਫਿਰੋ ਤੇ ਨਜ਼ਾਰੇ ਲਓ। ਇਹ ਮੁੰਬਈ ਦਾ ਇੱਕ ਸਧਾਰਨ ਗਾਰਡਨ ਆ, ਇਹਨੂੰ ਹੈਂਗਿੰਗ ਗਾਰਡਨ ਕਹਿੰਦੇ ਨੇ। ਜਿਵੇਂ ਆਮ ਸ਼ਹਿਰਾਂ ਦੇ ਵਿੱਚ ਬਣੇ ਹੁੰਦੇ ਆ ਪਾਰਕ, ਉਵੇਂ ਦਾ ਹੀ ਪਾਰਕ ਹੈ ਇੱਕ। ਪਰ ਇਹ ਥੋੜ੍ਹਾ ਜਿਹਾ ਮਸ਼ਹੂਰ ਪਾਰਕ ਆ ਮੁੰਬਈ ਦਾ, ਟੂਰਿਸਟ ਬਹੁਤ ਆਉਂਦੇ ਆ ਇੱਥੇ ਘੁੰਮਣ ਦੇ ਲਈ। ਸਾਹਮਣੇ ਇੱਧਰ ਨਾਲ ਸਾਹਮਣੇ ਸਮੁੰਦਰ ਦਿਖਦਾ, ਗ੍ਰੀਨਰੀ ਬਹੁਤ ਜ਼ਿਆਦਾ ਆ।
ਦੁਪਹਿਰ ਦਾ 1 ਵੱਜ ਗਿਆ ਤੇ ਇਹ ਬੰਬੇ ਦਾ ਮਸ਼ਹੂਰ ਮੰਦਿਰ ਆ, ਮਹਾਲਕਸ਼ਮੀ ਮੰਦਿਰ। ਭੀੜ ਬਹੁਤ ਆ, ਅੰਦਰ ਤਾਂ ਆਪਣੇ ਮੱਥਾ ਤੇ ਟੇਕਿਆ ਨਹੀਂ ਜਾਣਾ ਹੈਗਾ। ਜਿੰਨੀ ਕੁ ਵਾਰ ਜਾ ਸਕਦੇ ਆ ਓਨਾ ਕੁ ਜਾ ਕੇ ਦੇਖ ਕੇ ਆਉਣੇ ਆ। ਇਹ ਮੰਦਿਰ 'ਚ ਮੱਥਾ ਟੇਕਣ ਵਾਲੇ ਲੋਕਾਂ ਦੀ ਭੀੜ ਆ, ਘੱਟੋ ਘੱਟ ਇਹ ਲਾਈਨ 2 ਕਿਲੋਮੀਟਰ ਵਾਟ ਲੰਬੀ ਆ। ਉਹ ਸਾਹਮਣੇ ਬੋਰਡ ਲੱਗਿਆ ਹੋਇਆ, ਸ਼੍ਰੀ ਮਹਾਲਕਸ਼ਮੀ ਮੰਦਿਰ। ਸੋ ਜੇ ਇੱਥੇ ਮੱਥਾ ਟੇਕਣਾ ਹੋਵੇ ਤਾਂ ਸਵੇਰੇ 4 ਵਜੇ ਆ ਕੇ ਲਾਈਨ 'ਚ ਲੱਗ ਜੇ ਬਈ, ਫੇਰ ਵਾਰੀ ਆਉਂਦੀ ਆ। ਜਿਹੜਾ ਇੰਨਾ ਮਸ਼ਹੂਰ ਮੰਦਿਰ ਆ, ਇੱਥੇ ਆਪਾਂ ਪਰਸੋਂ ਆਵਾਂਗੇ ਸਵੇਰੇ 4 ਵਜੇ ਜਾਂ 3:30 ਵਜੇ, ਫੇਰ ਆਪਣੀ ਵਾਰੀ ਆਊਗੀ ਮੱਥਾ ਟੇਕਣ ਦੀ। ਹੁਣ ਤਾਂ ਜੇ ਆਪਾਂ ਲਾਈਨ 'ਚ ਲੱਗ ਗਏ ਤਾਂ ਪੂਰਾ ਦਿਨ ਲੱਗ ਜਾਊਗਾ ਤੇ ਬੱਸ ਲੰਘ ਜਾਊਗੀ ਆਪਣੀ। ਪਰ ਇਹ ਮੰਦਿਰ ਦੇਖਾਂਗੇ ਜ਼ਰੂਰ ਅੰਦਰ ਜਾ ਕੇ। ਜਿਹੜੀ ਬੱਸ ਆਪਣੀ ਸੀਗੀ ਮੁੰਬਈ ਦਰਸ਼ਨ ਵਾਲੀ, ਉਹ ਲੰਘ ਗਈ ਤੇ ਹੁਣ ਆਪਾਂ ਇੱਥੋਂ ਲੋਕਲ ਬੱਸ ਲੈ ਕੇ ਚੱਲਦੇ ਆਂ। ਉਹ ਸਾਹਮਣੇ ਆ ਗਈ ਲਾਲ ਬੱਸ, 151 ਨੰਬਰ, ਇਹ ਲੈ ਕੇ ਜਾਊਗੀ ਆਪਾਂ ਨੂੰ ਸਿੱਧੂ ਵਿਨਾਇਕ ਮੰਦਿਰ, 151 ਨੰਬਰ। ਕੋਈ ਗੱਲ ਨਹੀਂ, ਬੰਬੇ ਹੁਣ ਤਾਂ ਬੰਬੇ ਦਾ ਭੇਤ ਆ ਗਿਆ ਆਪਾਂ ਨੂੰ, ਹੁਣ ਕੋਈ ਚੱਕਰ ਨਹੀਂ ਗਿਆ। हाँ, दादर में है काफी।
नहीं नहीं, वो गुरुद्वारा।
हाँ, उधर है। सिख बहुत है mumbai में यहाँ।
नहीं, वो सबसे ज्यादा ऐसा वीडियो नहीं।
ਬਾਬਾ ਜੀ ਮਿਲੇ ਆਪਾਂ ਨੂੰ ਗੱਡੀ ਦੇ ਵਿੱਚ ਤੇ ਬਾਬੇ ਦਾ ਨਾਮ ਹੈਗਾ ਵਾਰਸ। ਬਾਬਾ ਜੀ ਯੂਪੀ ਤੋਂ ਨੇ, ਕਹਿੰਦਾ ਮੈਂ ਛੋਟਾ ਜਿਹਾ ਹੁੰਦਾ ਇੱਥੇ ਆ ਗਿਆ ਸੀ। ਮੇਰਾ ਜਨਮ 1988 ਦਾ ਤੇ ਬਾਪੂ ਜੀ ਹੋਰੀ 1988 'ਚ ਇੱਥੇ ਆ ਕੇ ਕੰਮ ਕਰਨ ਲੱਗ ਗਏ ਸੀ ਮੁੰਬਈ। ਵਡਾਲਾ ਰਹਿੰਦੇ ਨੇ ਇਹ। ਸੋਹਣੀਆਂ ਗੱਲਾਂ ਬਾਤਾਂ ਹੋ ਰਹੀਆਂ ਵਧੀਆ। आप कितना टाइम बाद फैमिली जाते हैं उधर बाबा, यूपी में लगाते हैं राउंड? ਲੈ ਬਈ, ਬਾਪੂ ਵਾਰਸ ਆਪਾਂ ਨੂੰ ਛੱਡ ਗਿਆ ਤੇ ਆਪਾਂ ਪਹੁੰਚ ਗਏ ਆਪਣੇ ਟਿਕਾਣੇ ਤੇ। ਇੱਥੇ ਨੇੜੇ ਹੀ ਆਪਣੀ ਡੋਰਮੈਟਰੀ ਆ। ਮੈਂ ਅੱਧ ਵਿਚਾਲੋਂ ਜੀ ਮੁੜਿਆ ਆ, ਬੱਸ ਵਾਲੀ ਗੱਲ ਜੀ ਬਣੀ ਨਹੀਂ ਗੀ ਤੇ ਹੋਰ ਹੀ ਟੂਰਿਸਟਾਂ ਵਾਲੀ ਫੀਲਿੰਗ ਜੀ ਦਵਾ ਦਿੰਦੇ ਆ। ਬੱਝਵਾਂ ਜਿਹਾ ਟਾਈਮ ਨਾ ਔਖਾ ਕਰਦਾ। ਸਵੇਰੇ ਆਪਾਂ ਇੱਥੋਂ ਹੀ ਗਏ ਸੀਗੇ ਤੇ ਇੱਥੇ ਫੇਰ ਆ ਗਏ ਆ। ਹੁਣ ਪੀਂਦੇ ਹਾਂ ਘੁੱਟ ਚਾਹ ਤੇ ਫਿਰ ਚੱਲਦੇ ਹਾਂ ਡੋਰਮੈਟਰੀ ਆਪਣੇ ਕਮਰੇ 'ਚ, ਤੇ ਉਸ ਤੋਂ ਬਾਅਦ ਜਾਵਾਂਗੇ ਆਪਾਂ ਮੋਟਰਸਾਈਕਲ ਲੈਣ।
ਛਤਰਪਤੀ ਸ਼ਿਵਾਜੀ ਟਰਮੀਨਲ ਦੇ ਨੇੜੇ ਦੁਕਾਨ ਆ ਜੋਸ਼ੀ ਟੀ ਹਾਊਸ, ਮਸ਼ਹੂਰ ਚਾਹ ਪੂਰੀ ਬਾਈ ਦੀ ਇਹਦੀ। ਕਟਿੰਗ ਚਾय, स्पेशल कटिंग चाय, जोशी चाय। ये स्पेशल जोशी चाय दो, ये जो स्पेशल है आपकी। स्पेशल जोशी चाय दे दो भैया, हम पीकर तो देखें आपका नाम की चाय। ਹਾਂ, ਸਮਾਂ 7 ਵੱਜ ਗਏ ਸ਼ਾਮ ਦੇ। ਭਾਰਤੀ ਕਿਹੜਾ ਇਹ ਆ ਗਿਆ, LIC ਵਾਲਿਆਂ ਦਾ ਦਫ਼ਤਰ ਆ। ਹੁਣ ਆਪਾਂ ਚੱਲੇ ਆ ਰੋਟੀ ਪਾਣੀ ਖਾਣ। ਆਹ ਵੱਡੀਆਂ ਵੱਡੀਆਂ ਇਮਾਰਤਾਂ ਦਿਨੇ ਤਾਂ ਵਧੀਆ ਦਿਸਦੀਆਂ ਨੇ, ਰਾਤ ਨੂੰ ਤਾਂ ਹਨੇਰੇ 'ਚ ਕੁਛ ਦਿਸਦਾ ਨਹੀਂ ਹੈਗਾ। ਮੁੰਬਈ ਸ਼ਹਿਰ, ਸਮਾਂ ਰਾਤ ਦੇ 11 ਵੱਜ ਗਏ ਤੇ ਮੈਂ ਹੁਣ ਆਹ ਸੌਂਫ ਖਾਈ ਜਾਂਦਾ। ਸਾਹਮਣੇ ਆਪਣੀ ਡੋਰਮੈਟਰੀ ਆ। 10 ਦਿਨ ਮੇਰਾ ਇਹੀ ਘਰ ਆ, ਇੱਥੇ ਹੀ ਰਹਿਣਾ ਆਪਾਂ ਮੁੜ ਤੁੜ ਕੇ। ਸਾਰੀਆਂ ਦੁਕਾਨਾਂ ਬੰਦ ਹੋ ਗਈਆਂ। ਇਹ ਪੌੜੀਆਂ ਚੜ੍ਹ ਕੇ ਬਈ ਤਾਂ ਆ ਗਈ ਆਪਣੀ ਡੋਰਮੈਟਰੀ। ਵਾਹਿਗੁਰੂ। कैसे हो भैया जी? ठीक ठाक?
हाँ।
ਇਹ ਆਪਣਾ ਬੈੱਡ ਆ ਬਾਈ, ਤੇ ਸਾਰੇ ਇੱਥੇ ਐਵੇਂ ਦੇ ਬੈੱਡ ਬਣੇ ਹੋਏ ਆ ਡੋਰਮੈਟਰੀ ਦੇ ਵਿੱਚ। ਆਪਣੇ ਬੈੱਡ ਦਾ ਨੰਬਰ ਹੈਗਾ 26। ਆਪਣੇ ਅੱਜ ਦੇ ਇਸ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਨ ਲੱਗੇ ਹਾਂ ਤੇ ਹੌਲੀ ਹੌਲੀ 2-3 ਦਿਨਾਂ 'ਚ ਚਾਲ ਬਣਾਵਾਂਗੇ। ਬਸ ਤੁਸੀਂ ਸਬਰ ਜਿਹਾ ਰੱਖ ਕੇ ਵੇਂਹਦੇ ਰਹੋ, ਬਣ ਜਾਣੀ ਗੱਲ ਆਪਣੀ ਹੌਲੀ ਹੌਲੀ। ਇਹ ਮੀਂਹ ਫੇਰ ਆ ਗਿਆ ਮਗਰ।